ਤਾਸਕਰ ਦੀ ਲੋਟਰੀ ਨਿਕਲੀ ਆ ਕਿ ਮੇਰਾ ਮਹੌਲਾ ਘਰ ਵਿੱਚ ਬਹੁਤ ਵਧੀਆ ਜੀ ਬਹੁਤ ਵਧੀਆ ਦੁੱਖ ਮੇਰਾ ਤਾਂ ਬਿਨਾਂ ਕਿਸ ਨੇ ਨਹੀਂ ਦੇਖਿਆ ਇਹ ਜਾਦ ਕਰਦੇ ਨਾ ਉਹ ਬੇੜਾ ਵੀ ਮੈ ਵੀ ਕੋਠੇ ਉਰਦੇ ਗਿਰੀ ਮੇਰਾ ਮੁੰਡਾ ਲੈ ਕੇ ਮੈਨੂੰ ਭੱਜ ਜਾ ਰਿਹਾ ਵਿਚਾਰਾ ਮੇਰੇ ਭੈਣ ਭਰਾ ਨੇ ਮੇਰਾ ਬਹੁਤ ਸਾਥ ਦਿੱਤਾ ਬਹੁਤ ਜ਼ਿਆਦਾ ਸਾਥ ਦਿੱਤਾ ਮਗਰ ਇਹ ਜਾ ਹੈ ਮੰਜੇ ਭਰੇ ਦੀ ਮੈਂ ਜਦ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਕਿਦੋਂ ਨੂੰ ਭੱਜਾਂ ਤੁਹਾਨੂੰ ਪਤਾ ਹੈ ਜਦੋਂ ਮਾਂ ਮੰਜੇ ਭਰੀ ਹੋਵੇ ਪੁੱਤ ਦਾ ਐਕਸੀਡੈਂਟ ਹੋਵੇ ਮਾਂ ਮਿਲਣਾ ਜਾ ਸਕੇ ਕਿ ਨਹੀਂ ਤਖਰੀਫ ਹੁੰਦੀ ਨਾ ਤੋਰ ਹੁੰਦਾ ਨਾਮ ਤੇ ਬੈਠ ਹੁੰਦਾ ਸੀ ਮੈਂ ਆਪਣੇ ਬਹੁਤ ਬਹੁਤ ਜ਼ਿਆਦਾ ਹੋਈ ਇਸ ਨੇ ਹੁਣ ਜਦੋਂ ਲੈਟਰੀ ਨਿਕਲੀ ਤਾਂ ਮਨ ਨੂੰ ਸ਼ਾਂਤੀ ਮਿਲੀ ਭਗਵਾਨ ਪਰ ਮੈਨੂੰ ਸ਼ਿਵ ਜੀ ਮਹਾਰਾਜ ਪਰ ਬਹੁਤ ਵਿਸ਼ਵਾਸ ਆ ਅਟਲ ਵਿਸ਼ਵਾਸ ਆ ਉਹ ਨਹੀਂ ਤਾਰਿਆ ਉਹ ਨਹੀਂ ਚੱਕਿਆ ਹੁਣ ਬਾਕੀ ਪਹਿਲਾਂ ਸਾਡਾ ਕਿੰਨਾ ਹੀ ਬਹੁਤ ਜ਼ਿਆਦਾ ਬਿਮਾਰੀਆਂ ਪਰ ਬਹੁਤ ਪੈਸੇ ਲੱਗੇ ਅਸੀਂ ਤਾਂ ਮੇਰੇ ਜਿੰਨਾ ਕੋਈ ਦੁਖੀ ਦੁੱਖ ਦੇਖਿਆ ਨਹੀਂ ਉਹਨਾਂ ਜਿੰਦਾ ਸਾਡੇ ਪਰਿਵਾਰ ਨੇ ਦੁੱਖ ਦੇਖਿਆ ਮੈਂ ਆਪਣੇ ਮਨੇ ਬੇਟੇ ਕਿਹਨੂੰ ਦੇ ਬਿਨਾਂ ਤਾਂ ਮੈਂ ਰਹਿ ਵੀ ਨਾ ਸਕਦੀ ਮੇਰੇ ਪੁੱਤ ਮੇਰੀ ਮੇਨੇ ਜੱਜਾ ਨਾ 8ਵੇਂ ਮੇਰੇ ਪੁੱਤ ਦੀ ਬਾ ਬੜੀ ਸੁਣੀ ਸੀ ਹੁਣ ਮੇਰੇ ਪੁੱਤ ਦੀ ਬਾ ਵੀ ਨਾ ਚੱਲਦੀ ਆ ਜੀ ਪਰ ਠੀਕ ਆ ਪਰਮਾਤਮਾ ਨੇ ਮੇਰਾ ਸਾਥ ਦਿੱਤਾ ਇਹੀ ਮੈਂ ਹਮੇਸ਼ਾ ਸੋਚਿਆ ਮੈਂ ਅੱਜ ਤੱਕ ਕਦੇ ਕੁਝ ਨਹੀਂ ਮੰਗਿਆ ਆਪਣੇ ਬੱਚਿਆਂ ਤੋਂ ਇਲਾਵਾ ਮੈਂ ਆਪਣੇ ਬਾਰੇ ਤਾਂ ਰੱਬ ਕੋਲ ਕੁਝ ਮੰਗਿਆ ਹੀ ਨਹੀਂ ਹੁਣ ਮੈਂ ਮੜਿਆ ਹੁਣ ਮੈਨੂੰ ਸ਼ਾਂਤੀ ਜੀ ਆਈ ਪਰ ਫੇਰ ਵੀ ਬਹੁਤ ਹੀ ਮਾਨ ਹੁੰਦਾ ਵੀ ਹਾਂ ਸਾਡੀ ਵੀ ਰੱਬ ਨੇ ਸੁਣ ਲਈ ਥੱਲੇ ਸਿੱਟ ਕੇ ਉੱਪਰ ਚੱਕਦਾ ਰੱਬ ਨੇ ਬਹੁਤ ਸ਼ੁਕਰਵਾਦ ਕਰ ਰਹਾ ਹਾਂ ਇਸ ਪ੍ਰਮਾਤਮਾ ਦਾ ਵੀ ਹਾਂ ਮੇਰੇ ਬੱਚਾ ਮੇਰੇ ਸਾਹਮਣੇ ਤੁਰਦਾ ਫਿਰਦਾ ਆ ਆ ਲੋਟਰੀ ਨਿਕਲੀ ਮੇਰੇ ਬੱਚੇ ਦਾ ਵੀ ਕੰਮ ਬਣ ਜੂਗਾ ਵਾ ਬਸ ਥੈਂਕ ਯੂ ਕੀ ਨਾ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਰਿਤੂ ਬਾਲਾ ਤੇ ਸੀ ਬੜਵੇ ਦੇ ਰਹਿਣ ਵਾਲੇ ਆ ਅੱਜ ਤੁਹਾਨੂੰ 10 ਕਰੋੜ ਦੀ ਲੋਟਰੀ ਨਿਕਲੀ ਆ ਕਿਵੇਂ ਦਾ ਮਾਹੌਲ ਆ ਘਰ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀਆ ਭਰਿਆ ਮਾਹੌਲ ਆਈ ਬਹੁਤ ਹੀ ਜ਼ਿਆਦਾ ਤੇ ਬਹੁਤ ਖੁਸ਼ ਆ ਬੜੇ ਦੁੱਖ ਤਕਲੀਫਾਂ ਦੇਖੀਆਂ ਬਟ ਫਾਈਨਲੀ ਅੱਜ ਸਾਰੇ ਤੁਕ ਦੂਰ ਹੋ ਗਏ ਰੱਬ ਨੇ ਕਰਤੇ ਜਦੋਂ ਲੋਟਰੀ ਖਰੀਦਣ ਗਏ ਸੀਗੇ ਉਦੋਂ ਦੀ ਪਰਿਵਾਰਕ ਮੈਂਬਰ ਵਿੱਚ ਕੌਣ ਕੌਣ ਗਿਆ ਸੀ ਅਸੀਂ ਚਾਰ ਹੋ ਗਏ ਸੀ ਮੇਰੇ ਹਸਬੰਡ ਪਾਪਾ ਮੰਮਾ ਸੀ ਚਾਰ ਹੋ ਗਏ ਸੀਗੇ ਡੈਡੀ ਜੀ ਕਹਿੰਦੇ ਆਪਾਂ ਲੋਟਰੀ ਲੈਣੀ ਆ ਤਾਂ ਲੋਟਰੀ ਖਰੀਦੀ ਤੇ ਕੱਲ ਰਾਤ ਕੱਲ ਰਾਤ ਨੂੰ ਜਦੋਂ ਲਾਈਵ ਅਸੀਂ ਦੇਖ ਰਹੇ ਸੀ ਰਿਜ਼ਲਟਸ ਡੈਡੀ ਕਹਿੰਦੇ ਦੇਖ ਬੇਟੇ ਸ਼ਾਇਦ ਆਪਣਾ ਰਿਜ਼ਲਟ ਆ ਜਦੋਂ ਮੈਂ ਦੇਖਿਆ ਤਾਂ ਆਈ ਵਾਸ ਸ਼ੌਕਡ ਕਿ ਹਾਂ ਡੈਡੀ ਜੀ ਆਪਣਾ ਨੰਬਰ ਆ ਗਿਆ ਆ ਤਾਂ ਅਸੀਂ ਬਹੁਤ ਜ਼ਿਆਦਾ ਬਹੁਤ ਬਹੁਤ ਜ਼ਿਆਦਾ ਖੁਸ਼ ਸੀ ਕੁਸ਼ਾਂ ਬਹੁਤ ਜ਼ਿਆਦਾ ਕਿਉਂਕਿ ਬੜੀ ਦੁੱਖ ਤਕਲੀਫਾਂ ਦੇਖੀਆਂ ਬਹੁਤ ਕੁਝ ਦੇਖਿਆ ਆ ਤੁਹਾਨੂੰ ਸੀ ਬਹੁਤ ਖੁਸ਼ੀ ਹਸੇ ਤੁਸੀਂ ਆਪਣੇ ਕੀ ਕੀ ਪਰਿਵਾਰ ਚ ਵੀ ਕਾਫੀ ਮੁਸ਼ਕਿਲਾਂ ਦੇਖੀਆਂ ਇੱਥੇ ਮੈਰਿਜ ਹੋਈ ਆ ਉਤੋਂ 2 ਮਹੀਨਾ ਬਾਅਦ ਤੁਹਾਡਾ ਐਕਸੀਡੈਂਟ ਹੋ ਗਿਆ ਤੁਹਾਡੇ ਹਸਬੰਦ ਦਾ ਹਾਂਜੀ ਹਾਂਜੀ ਤੁਹਾਡੇ ਫਾਦਰ ਸਾਹਿਬ ਦਾ ਸੱਟ ਲੱਗੀ ਆ ਹਾਂਜੀ ਪਹਿਲਾਂ ਵੀ ਤੁਸੀਂ ਕਿ ਮੇਰੇ ਦੇਖਦੇ ਹੋ ਕਿ ਪਿੱਛੇ ਵੀ ਪਿੱਕੇ ਪੇਕੇ ਪਰਿਵਾਰ ਚ ਵੀ ਮੈਂ ਕਾਫੀ ਮੁਸ਼ਕਲਾਂ ਦੇਖੀਆਂ ਹਾਂ ਹਾਂਜੀ ਉਧਰ ਵੀ ਬੜੀ ਮੁਸ਼ਕਲ ਆ ਉਹਨਾਂ ਨੇ ਮੈਨੂੰ ਪੜਾਇਆ ਲਿਖਾਇਆ ਮੰਮਾ ਉਹਨਾਂ ਨੇ ਇੱਧਰ ਵੀ ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਮੰਮਾ ਗਿਰਗੇ ਸੀ ਫਿਰ ਹਸਬੰਡ ਐਕਸੀਡੈਂਟ ਹੋ ਗਿਆ ਸੀ 2 ਸਾਲ ਹੋ ਗਏ ਸੀ ਇਦਾਂ ਹੀ ਦੁੱਖ ਤਕਲੀਫਾਂ ਹੀ ਦੇਖ ਰਹੇ ਸੀਗੇ ਤੇ ਸਭ ਕੁਝ ਵੈਸੇ ਇੱਕ ਵਾਰ ਤਾਂ ਸਭ ਕੁਝ ਖਤਮ ਹੀ ਹੋ ਗਿਆ ਸੀ ਪਰ ਰੱਬ ਤੇ ਆਸ ਤੇ ਵਿਸ਼ਵਾਸ ਰੱਖੋ ਤੇ ਦੇਖਿਆ ਕਿ ਰੱਬ ਹੈ ਚਮਤਕਾਰ ਹੁੰਦੇ ਆ ਦੁਨੀਆ 'ਚ ਸਰ ਦੋ ਦੱਕ ਕੀ ਕੀ ਕਰੋਗੇ ਸਭ ਆਪਣਾ ਫਿਊਚਰ ਸਿਕਿਉਰ ਕਰਾਂਗੇ ਫਿਊਚਰ ਸ ਆਪਣੇ ਕੰਮ ਸੈੱਟ ਕਰਾਂਗੇ ਬਿਜ਼ਨਸ ਕਰਾਂਗੇ ਤੇ ਪ੍ਰਾਪਰਟੀ ਵੀ ਖਰੀਦਾਂਗੇ ਥੈਂਕ ਯੂ ਸਰ ਸਤਿ ਸ਼੍ਰੀ ਅਕਾਲ ਜੀ ਮੈਂ ਅਤਾਸ਼ਕ ਕੂਨਰ ਸਰਪੰਚ ਪਿੰਡ ਬੜਵੇ ਤੋਂ ਅੱਜ ਸਾਡਾ ਬੜਾ ਸੁਭਾਗਾ ਸਮਾਪਤ ਹੋਇਆ ਸਾਡੇ ਭਰਾ ਸਾਡੇ ਪਿੰਡ ਦੇ ਨੌਜਵਾਨ ਸਰਦਾਰ ਹਰਪ੍ਰਿੰਦਰ ਸਿੰਘ ਜੀ ਤੇ ਮੈਡਮ ਕਮਲੇਸ਼ ਕੌਰ ਜੀ ਇਹਨਾਂ ਨੂੰ ਪੰਜਾਬ ਸਰਕਾਰ ਦੀ ਜਿਹੜਾ ਲੋੜੀ ਬੈਂਪਰ ਹੈ ਜਿਹਦੀ 10 ਕਰੋੜ ਦੀ ਰਾਸ਼ੀ ਨਿਕਲੀ ਹੈ ਸੋ ਸਾਡੇ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤਹਿ ਦਿਲੋਂ ਧੰਨਵਾਦ ਇਹਨਾਂ ਦਾ ਕਿ ਮਾ ਪਰਮਾਤਮਾ ਇਹਨਾਂ ਨੂੰ ਰਾਤ ਦਿਨ ਸੁਖਣੀ ਰਾਤ ਸੁਖਣੀ ਤਰੱਕੀ ਬਖਸ਼ੇ